ਵਰਤਣ ਵੇਲੇ ਪਾਣੀ ਕੋਈ ਹੋਰ ਹੈ। ਇਹ ਭਾਂਡਾ ਬਣਾ ਲਿਆ ਡੈਮਾਂ ਨੂੰ, ਉਹ ਭਾਂਡਾ ਭਰ ਲੈਂਦੇ ਆ। ਉਹ ਭਾਂਡੇ ਚੋਂ ਵਰਤਦਾ ਕੌਣ ਆ? ਦੂਜੇ ਸੂਬੇ। ਜਦੋਂ ਭਾਂਡਾ ਭਰ ਜਾਂਦਾ, ਓਵਰਫਲੋ ਹੋ ਜਾਂਦਾ, ਉਹ ਛੱਡ ਦਿਓ, ਪੰਜਾਬ ਨੂੰ ਮਾਰ ਦਿਓ। ਕੀ ਇਸ ਗੱਲ ਦੇ ਉੱਤੇ 23 ਦੇ ਵਿੱਚ ਵੀ ਜਦੋਂ ਹੜ੍ਹ ਆਇਆ ਸੀ ਤੇ ਇਹੀ ਜਨਾਬ ਆਪਣੇ ਮੁੱਖ ਮੰਤਰੀ ਸੀਗੇ, ਅਸੀਂ ਉਹਦੇ ਬਾਰੇ ਵੀ ਬੋਲੇ ਸੀ ਵੀ ਉਹ 23 ਦਾ ਹੜ੍ਹ ਕੁਦਰਤੀ ਆਫਤ ਨਹੀਂ ਸੀ। ਇਹਨਾਂ ਨੇ ਪੌਂਗ ਡੈਮ ਦਾ ਪਹਿਲਾਂ ਗੇਟ ਬੰਦ ਕੀਤੇ, ਪਿੱਛੋਂ ਪਾਣੀ ਆਉਣ ਦਿੱਤਾ ਗਿਆ ਲਗਾਤਾਰ 12 ਅਗਸਤ ਤੋਂ ਲੈ ਕੇ 18 ਅਗਸਤ ਤੱਕ। 18 ਅਗਸਤ ਨੂੰ ਪਾਣੀ ਛੱਡਿਆ ਤੇ ਉਹਨੇ ਤਬਾਹੀ ਮਚਾਤੀ ਅੱਗੇ ਪੰਜਾਬ 'ਚ। BBMB ਨੇ ਆਪਣੀ ਵੈਬਸਾਈਟ ਦੇ ਉੱਤੋਂ ਸਾਰੇ ਅੰਕੜੇ ਜਿਹੜੇ ਉਡਾ ਤੇ, ਸਾਰਾ ਡਾਟਾ ਉਡਾਤਾ ਉੱਥੋਂ, ਕਿੰਨਾ ਪਾਣੀ ਆ ਰਿਹਾ, ਕਿੰਨਾ ਪੱਧਰ ਹੈ, ਕਿੰਨਾ ਅੱਗੇ ਛੱਡਿਆ ਜਾ ਰਿਹਾ। ਤੇ ਇਹਦੇ ਬਾਰੇ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖਬਰਾਂ ਲੱਗੀਆਂ, ਇੰਡੀਅਨ ਐਕਸਪ੍ਰੈਸ ਦੀਆਂ ਖਬਰਾਂ ਲੱਗੀਆਂ, ਹੋਰ ਅਖਬਾਰਾਂ 'ਚ ਖਬਰਾਂ ਲੱਗੀਆਂ, ਰੌਲਾ ਗੋਲਾ ਵੀ ਪਿਆ, ਭਾਈ ਮੈਨ ਮੇਡ ਫਲੱਡ ਨੇ, ਇਹ ਕੁਦਰਤੀ ਆਫਤਾਂ ਨਹੀਂ ਹੈ, ਬੰਦਿਆਂ ਕਰਕੇ ਫਲੱਡ ਆਏ ਹੈ। ਬੰਦਿਆਂ ਦੀ ਅਣਗਹਿਲੀ ਰੱਖ ਲਓ, ਜੋ ਸਾਜ਼ਿਸ਼ ਰੱਖ ਲਓ, ਜੋ ਮਰਜ਼ੀ ਰੱਖ ਲਓ, ਪਰ ਇਹ ਚੁੱਪ ਕਰਕੇ ਸਾਡਾ ਜਨਾਬ ਘੁੱਗੂ ਬਣਿਆ ਹੋਇਆ ਹੈ। ਅੱਜ ਆ ਕੇ ਡਰਾਮੇ ਕਰਨ ਲੱਗ ਜੂ, ਨਹੀਂ ਪਤਾ ਪਜਾਮਾ ਚੱਕ ਕੇ ਉੱਥੇ ਵੜਿਆ ਫਿਰੂਗਾ ਕਿਤੇ, ਮਗਰ ਕੈਮਰਾ ਫਿਰਦਾ ਹੋਊਗਾ ਤੇ ਕੋਈ ਕੋਠੇ ਤੇ ਆਪਣਾ ਬੰਦਾ ਚੜ੍ਹਾ ਦੂਗਾ ਵੀ ਮੈਂ ਬੰਦੇ ਲਾਹ ਲਏ ਜੀ। ਸੋਚੋ ਯਾਰ, ਸੋਚੋ ਗੱਲ ਕੀ ਹੋ ਰਹੀ ਆ, ਕਹਾਣੀ ਕਿੰਨੀ। ਆਪਾਂ ਇੱਧਰ ਆਪਾਂ ਨੂੰ ਇੱਕ ਬਾਈ ਫਲੱਡ ਮਾਰੀ ਜਾਂਦੇ ਆ, ਫਲੱਡਾਂ 'ਚ ਆਪਾਂ ਉਲਝੇ ਪਏ ਹੋਏ ਆ। ਇਹ ਵਿਚਾਰੇ ਬਹਾਲ ਹੋਣਗੇ ਲੋਕ ਯਾਰ? ਇਹ ਤਾਂ ਕਈ ਸਾਲ ਨਹੀਂ ਬਾਈ ਬਹਾਲ ਹੋਣੇ। ਤੇ ਦੂਜੇ ਪਾਸੇ ਇਹਨਾਂ ਨੇ ਪੰਚਾਇਤੀ ਜ਼ਮੀਨਾਂ ਤੇ ਅੱਖ ਰੱਖ ਲਈ, ਉਧਰੋਂ ਵਾਢਾ ਧਰਤਾ ਵੀ ਇੱਧਰ ਦੱਬ ਦੋ ਲੋਕ ਉਧਰ ਉਲਝੇ ਹੋਏ ਆ। ਅਸੀਂ ਇੱਧਰ ਜਿਹੜਾ ਦੂਜੇ ਏਰੀਆ ਬਚਿਆ ਕੋਈ ਮਾਲਵੇ ਵਾਲੇ ਜਾਂ ਦੂਜੇ ਤੀਜੇ, ਅਸੀਂ ਇੱਧਰੋਂ ਸੋਚਦੇ ਫਿਰਦੇ ਵੀ ਚਲੋ ਕੋਈ ਰਾਸ਼ਨ ਇਕੱਠਾ ਕਰ ਲਈਏ, ਕਣਕ ਇਕੱਠੀ ਕਰ ਲਈਏ, ਕੋਈ ਤੂੜੀ ਇਕੱਠੀ ਕਰ ਲਈਏ, ਕੋਈ ਪੱਠੇ ਵੱਢ ਲਈਏ, ਦੇਖ ਕੇ ਆਈਏ ਯਾਰ ਮਾਝੇ ਵਾਲੇ ਪਾਸੇ, ਆਹ ਅਬੋਹਰ ਫਾਜ਼ਿਲਕਾ ਵਾਲੇ ਪਾਸੇ, ਆਹ ਤਰਨਤਾਰਨ, ਗੁਰਦਾਸਪੁਰ ਸਾਰਾ ਡੁੱਬ ਗਿਆ, ਮੋਗਾ, ਲੁਧਿਆਣਾ, ਚੱਲ ਗਏ ਉਧਰ ਨੂੰ। ਅਸੀਂ ਉਧਰ ਨੂੰ ਤਿਆਰੀ ਵਿੱਢੀ ਬੈਠੇ ਆਂ, ਜ਼ੋਰ ਲੱਗਿਆ ਪਿਆ। ਇੱਧਰੋਂ ਆ ਕੇ ਇਹਨਾਂ ਨੇ ਫਰਮਾਨ ਜਾਰੀ ਕਰਤਾ DDPO ਨੇ ਪੰਚਾਇਤਾਂ ਨੂੰ ਵੀ ਲਿਆਓ ਮਤੇ ਪਾਓ ਤੇ ਤੁਹਾਡੀ ਆ 17 ਪਿੰਡਾਂ ਦੀ ਜ਼ਮੀਨ ਅਸੀਂ ਨਿਲਾਮ ਕਰਨ ਲੱਗੇ ਹਾਂ। ਹੋ ਕੀ ਰਿਹਾ ਪੰਜਾਬ ਨਾਲ? ਸੋ ਇਸ ਕਰਕੇ ਬੇਨਤੀਆਂ ਤੁਹਾਨੂੰ ਪੰਜਾਬ ਦੇ ਲੋਕੋ ਇਹੀ ਹੈ ਕਿ ਯਾਰ ਆਪਾਂ ਮੇਰਾ ਵੀਰ ਇਹਨਾਂ ਗੱਲਾਂ ਬਾਰੇ ਆਪਾਂ ਸੋਚੀਏ, ਗੌਰ ਕਰੀਏ ਵੀ ਅਸਲ ਦੇ ਵਿੱਚ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਜਿਹੜੀਆਂ ਵੀ ਮੈਂ ਅੱਜ ਗੱਲਾਂ ਕੀਤੀਆਂ ਨੇ ਮੇਰਾ ਵੀਰ, ਇਹਨੂੰ ਅਖੀਰ ਤੱਕ ਯਾਰ ਸਾਂਝੇ ਕਰਦਾ ਜਾਇਓ, ਕਿਉਂਕਿ ਗੱਲਾਂ ਬਹੁਤ ਅਹਿਮ ਤੇ ਬਹੁਤ ਮਹੱਤਵਪੂਰਨ ਨੇ। ਜੇ ਅਸੀਂ ਪੰਚਾਇਤੀ ਜ਼ਮੀਨਾਂ ਨਾ ਬਚਾ ਸਕੇ, ਸਾਡੀਆਂ ਵਿਰਾਸਤਾਂ ਨੇ ਪੰਚਾਇਤੀ ਜ਼ਮੀਨਾਂ, ਸਾਡਾ ਧਰੋਹਰ ਨੇ, ਸਾਡੇ ਬਜ਼ੁਰਗਾਂ ਦੇ ਛੱਡੇ ਹੋਏ ਹਿੱਸੇ ਨੇ, ਉਹ ਤੇ ਅਸੀਂ ਸਾਡੇ ਪਿੰਡ ਦੀ ਕੋਈ ਵੀ ਗੱਲਬਾਤ ਕਰਨੀ ਹੈ ਤਾਂ ਉੱਥੇ ਕਰਦੇ ਹਾਂ। ਪਰ ਇਹ ਜ਼ਮੀਨਾਂ ਸਾਡੀਆਂ ਇਹਨਾਂ ਨੇ ਸ਼ੁਰੂ ਕਰ ਲਿਆ ਮੋਹਾਲੀ ਤੋਂ, ਮੋਹਾਲੀ ਤੋਂ ਬਾਅਦ ਪਟਿਆਲੇ, ਫਿਰ ਲੁਧਿਆਣਾ, ਫਿਰ ਇੱਧਰ ਨੂੰ ਜਲੰਧਰ, ਬਠਿੰਡਾ, ਮਾਨਸਾ, ਸਾਰਿਆਂ ਦਾ ਬੰਦੇ ਤੇ ਅੱਖ ਹੈ। ਤੇ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੇ ਵਿੱਚ ਸ਼ਾਮਲਾਟ ਤੇ ਪੰਚਾਇਤੀ ਪਈ ਹੈ, ਇਹਨਾਂ ਨੇ ਸਾਰੀ ਉਹ ਵੇਚ ਦੇਣੀ ਹੈ ਬਾਈ।
ਵਰਤਣ ਵੇਲੇ ਪਾਣੀ ਕੋਈ ਹੋਰ ਹੈ, ਇਹ ਭਾਂਡਾ ਬਣਾ ਲਿਆ ਡੈਮਾਂ ਨੂੰ, ਉਹ ਭਾਂਡਾ ਭਰ ਲੈਂਦੇ ਆ, ਉਹ ਭਾਂਡੇ ਚੋਂ ਵਰਤਦਾ ਕੌਣ ਆ? ਦੂਜੇ ਸੂਬੇ। ਜਦੋਂ ਭਾਂਡਾ ਭਰ ਜਾਂਦਾ, ਓਵਰਫਲੋ ਹੋ ਜਾਂਦਾ, ਉਹ ਛੱਡ ਦਿਓ ਪੰਜਾਬ ਨੂੰ, ਮਾਰ ਦਿਓ। ਕੀ ਇਸ ਗੱਲ ਦੇ ਉੱਤੇ 23 ਦੇ ਵਿੱਚ ਵੀ ਜਦੋਂ ਹੜ੍ਹ ਆਇਆ ਸੀ ਤੇ ਇਹੀ ਜਨਾਬ ਆਪਣੇ ਮੁੱਖ ਮੰਤਰੀ ਸੀਗੇ, ਅਸੀਂ ਉਹਦੇ ਬਾਰੇ ਵੀ ਬੋਲੇ ਸੀ ਵੀ ਉਹ 23 ਦਾ ਹੜ੍ਹ ਕੁਦਰਤੀ ਆਫਤ ਨਹੀਂ ਸੀ। ਇਹਨਾਂ ਨੇ ਪੌਂਗ ਡੈਮ ਦਾ ਪਹਿਲਾਂ ਗੇਟ ਬੰਦ ਕੀਤੇ, ਪਿੱਛੋਂ ਪਾਣੀ ਆਉਣ ਦਿੱਤਾ ਗਿਆ ਲਗਾਤਾਰ 12 ਅਗਸਤ ਤੋਂ ਲੈ ਕੇ 18 ਅਗਸਤ ਤੱਕ। 18 ਅਗਸਤ ਨੂੰ ਪਾਣੀ ਛੱਡਿਆ ਤੇ ਉਹਨੇ ਤਬਾਹੀ ਮਚਾਤੀ ਅੱਗੇ ਪੰਜਾਬ 'ਚ। BBMB ਨੇ ਆਪਣੀ ਵੈਬਸਾਈਟ ਦੇ ਉੱਤੋਂ ਸਾਰੇ ਅੰਕੜੇ ਜਿਹੜੇ ਉਡਾ ਤੇ, ਸਾਰਾ ਡਾਟਾ ਉਡਾਤਾ ਉੱਥੋਂ, ਕਿੰਨਾ ਪਾਣੀ ਆ ਰਿਹਾ, ਕਿੰਨਾ ਪੱਧਰ ਹੈ, ਕਿੰਨਾ ਅੱਗੇ ਛੱਡਿਆ ਜਾ ਰਿਹਾ। ਤੇ ਇਹਦੇ ਬਾਰੇ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖਬਰਾਂ ਲੱਗੀਆਂ, ਇੰਡੀਅਨ ਐਕਸਪ੍ਰੈਸ ਦੀਆਂ ਖਬਰਾਂ ਲੱਗੀਆਂ, ਹੋਰ ਅਖਬਾਰਾਂ 'ਚ ਖਬਰਾਂ ਲੱਗੀਆਂ, ਰੌਲਾ ਗੋਲਾ ਵੀ ਪਿਆ, ਭਾਈ ਮੈਨ ਮੇਡ ਫਲੱਡ ਨੇ, ਇਹ ਕੁਦਰਤੀ ਆਫਤਾਂ ਨਹੀਂ ਹੈ, ਬੰਦਿਆਂ ਕਰਕੇ ਫਲੱਡ ਆਏ ਹੈ। ਬੰਦਿਆਂ ਦੀ ਅਣਗਹਿਲੀ ਰੱਖ ਲਓ, ਜੋ ਸਾਜ਼ਿਸ਼ ਰੱਖ ਲਓ, ਜੋ ਮਰਜ਼ੀ ਰੱਖ ਲਓ, ਪਰ ਇਹ ਚੁੱਪ ਕਰਕੇ ਸਾਡਾ ਜਨਾਬ ਘੁੱਗੂ ਬਣਿਆ ਹੋਇਆ ਹੈ। ਅੱਜ ਆ ਕੇ ਡਰਾਮੇ ਕਰਨ ਲੱਗ ਜੂ, ਨਹੀਂ ਪਤਾ ਪਜਾਮਾ ਚੱਕ ਕੇ ਉੱਥੇ ਵੜਿਆ ਫਿਰੂਗਾ ਕਿਤੇ, ਮਗਰ ਕੈਮਰਾ ਫਿਰਦਾ ਹੋਊਗਾ ਤੇ ਕੋਈ ਕੋਠੇ ਤੇ ਆਪਣਾ ਬੰਦਾ ਚੜ੍ਹਾ ਦੂਗਾ ਵੀ ਮੈਂ ਬੰਦੇ ਲਾਹ ਲਏ ਜੀ। ਸੋਚੋ ਯਾਰ, ਸੋਚੋ ਗੱਲ ਕੀ ਹੋ ਰਹੀ ਆ, ਕਹਾਣੀ ਕਿੰਨੀ। ਆਪਾਂ ਇੱਧਰ ਆਪਾਂ ਨੂੰ ਇੱਕ ਬਾਈ ਫਲੱਡ ਮਾਰੀ ਜਾਂਦੇ ਆ, ਫਲੱਡਾਂ 'ਚ ਆਪਾਂ ਉਲਝੇ ਪਏ ਹੋਏ ਆ। ਇਹ ਵਿਚਾਰੇ ਬਹਾਲ ਹੋਣਗੇ ਲੋਕ ਯਾਰ? ਇਹ ਤਾਂ ਕਈ ਸਾਲ ਨਹੀਂ ਬਾਈ ਬਹਾਲ ਹੋਣੇ। ਤੇ ਦੂਜੇ ਪਾਸੇ ਇਹਨਾਂ ਨੇ ਪੰਚਾਇਤੀ ਜ਼ਮੀਨਾਂ ਤੇ ਅੱਖ ਰੱਖ ਲਈ, ਉਧਰੋਂ ਵਾਢਾ ਧਰਤਾ ਵੀ ਇੱਧਰ ਦੱਬ ਦੋ ਲੋਕ ਉਧਰ ਉਲਝੇ ਹੋਏ ਆ। ਅਸੀਂ ਇੱਧਰ ਜਿਹੜਾ ਦੂਜੇ ਏਰੀਆ ਬਚਿਆ ਕੋਈ ਮਾਲਵੇ ਵਾਲੇ ਜਾਂ ਦੂਜੇ ਤੀਜੇ, ਅਸੀਂ ਇੱਧਰੋਂ ਸੋਚਦੇ ਫਿਰਦੇ ਵੀ ਚਲੋ ਕੋਈ ਰਾਸ਼ਨ ਇਕੱਠਾ ਕਰ ਲਈਏ, ਕਣਕ ਇਕੱਠੀ ਕਰ ਲਈਏ, ਕੋਈ ਤੂੜੀ ਇਕੱਠੀ ਕਰ ਲਈਏ, ਕੋਈ ਪੱਠੇ ਵੱਢ ਲਈਏ, ਦੇਖ ਕੇ ਆਈਏ ਯਾਰ ਮਾਝੇ ਵਾਲੇ ਪਾਸੇ, ਆਹ ਅਬੋਹਰ ਫਾਜ਼ਿਲਕਾ ਵਾਲੇ ਪਾਸੇ, ਤਰਨਤਾਰਨ, ਗੁਰਦਾਸਪੁਰ ਸਾਰਾ ਡੁੱਬ ਗਿਆ, ਮੋਗਾ, ਲੁਧਿਆਣਾ, ਚੱਲ ਗਏ ਉਧਰ ਨੂੰ। ਅਸੀਂ ਉਧਰ ਨੂੰ ਤਿਆਰੀ ਵਿੱਢੀ ਬੈਠੇ ਆਂ, ਜ਼ੋਰ ਲੱਗਿਆ ਪਿਆ। ਇੱਧਰੋਂ ਆ ਕੇ ਇਹਨਾਂ ਨੇ ਫਰਮਾਨ ਜਾਰੀ ਕਰਤਾ DDPO ਨੇ ਪੰਚਾਇਤਾਂ ਨੂੰ ਵੀ ਲਿਆਓ ਮਤੇ ਪਾਓ ਤੇ ਤੁਹਾਡੀ ਆ 17 ਪਿੰਡਾਂ ਦੀ ਜ਼ਮੀਨ ਅਸੀਂ ਨਿਲਾਮ ਕਰਨ ਲੱਗੇ ਹਾਂ। ਹੋ ਕੀ ਰਿਹਾ ਪੰਜਾਬ ਨਾਲ? ਸੋ ਇਸ ਕਰਕੇ ਬੇਨਤੀਆਂ ਤੁਹਾਨੂੰ ਪੰਜਾਬ ਦੇ ਲੋਕੋ ਇਹੀ ਹੈ ਕਿ ਯਾਰ ਆਪਾਂ ਮੇਰਾ ਵੀਰ ਇਹਨਾਂ ਗੱਲਾਂ ਬਾਰੇ ਆਪਾਂ ਸੋਚੀਏ, ਗੌਰ ਕਰੀਏ ਵੀ ਇਹ ਅਸਲ ਦੇ ਵਿੱਚ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ, ਜਿਹੜੀਆਂ ਵੀ ਮੈਂ ਅੱਜ ਗੱਲਾਂ ਕੀਤੀਆਂ ਨੇ ਮੇਰਾ ਵੀਰ, ਇਹਨੂੰ ਅਖੀਰ ਤੱਕ ਯਾਰ ਸਾਂਝੇ ਕਰਦਾ ਜਾਇਓ, ਕਿਉਂਕਿ ਗੱਲਾਂ ਬਹੁਤ ਅਹਿਮ ਤੇ ਬਹੁਤ ਮਹੱਤਵਪੂਰਨ ਨੇ। ਜੇ ਅਸੀਂ ਪੰਚਾਇਤੀ ਜ਼ਮੀਨਾਂ ਨਾ ਬਚਾ ਸਕੇ, ਸਾਡੀਆਂ ਵਿਰਾਸਤਾਂ ਨੇ ਪੰਚਾਇਤੀ ਜ਼ਮੀਨਾਂ, ਸਾਡਾ ਧਰੋਹਰ ਨੇ, ਸਾਡੇ ਬਜ਼ੁਰਗਾਂ ਦੇ ਛੱਡੇ ਹੋਏ ਹਿੱਸੇ ਨੇ, ਉਹ ਤੇ ਅਸੀਂ ਸਾਡੇ ਪਿੰਡ ਦੀ ਕੋਈ ਵੀ ਗੱਲਬਾਤ ਕਰਨੀ ਹੈ ਤਾਂ ਉੱਥੇ ਕਰਦੇ ਹਾਂ। ਪਰ ਇਹ ਜ਼ਮੀਨਾਂ ਸਾਡੀਆਂ ਇਹਨਾਂ ਨੇ ਸ਼ੁਰੂ ਕਰ ਲਿਆ ਮੋਹਾਲੀ ਤੋਂ, ਮੋਹਾਲੀ ਤੋਂ ਬਾਅਦ ਪਟਿਆਲੇ, ਫਿਰ ਲੁਧਿਆਣਾ, ਫਿਰ ਇੱਧਰ ਨੂੰ ਜਲੰਧਰ, ਬਠਿੰਡਾ, ਮਾਨਸਾ, ਸਾਰਿਆਂ ਦਾ ਮਨੇ ਤੇ ਅੱਖ ਹੈ ਤੇ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੇ ਵਿੱਚ ਸ਼ਾਮਲਾਟ ਤੇ ਪੰਚਾਇਤੀ ਪਈ ਹੈ, ਇਹਨਾਂ ਨੇ ਸਾਰੀ ਉਹ ਵੇਚ ਦੇਣੀ ਹੈ।